ਮੁੰਡਿਆਂ ਨੇ ਸੈਮੀ ਦੇ ਵਿੱਚ ਜ਼ੋਰ ਬਹੁਤ ਮਾਰਿਆ ਹੈ। ਇਧਰ ਪਾਲਾ ਸੋਤਾ ਹੈ ਤੇ ਨਾਲ ਗੈਬਨ ਬਾਠ ਹੈ, ਨਜ਼ਾਰਾ ਵੱਜਿਆ ਹੋਇਆ ਹੈ।
ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ ਹੋਈ ਪਈ ਹੈ।
ਦੁੱਗਾ ਵਾਲਾ ਇਸ ਵੇਲੇ ਟੱਕਰ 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 ਟੱਕਰ, ਮੇਲਾ ਮੇਲਾ ਗੂੰਜਦਾ ਹੈ, ਮੇਲਾ ਗੂੰਜਦਾ ਹੈ।
ਜਿਹੜਾ ਖੁਸ਼ੀ ਦੇ ਸ਼ਿਕੰਜੇ ਵਿੱਚ ਫਸਿਆ ਉਹ ਬੱਲਿਆਂ ਦੀ ਸੌ।
ਗਲੇਡੀਏਟਰ ਨੇ ਛਿੰਡ ਹੈਂਡ ਸ਼ਹਿਨਸ਼ਾਹ ਦੀ ਤੋੜੀ, ਗਲੇਡੀਏਟਰ ਦੀ ਟੀਮ ਹੈ, ਸੁੱਖੀ ਬੈਂਸ ਦੀ ਖੇਡ ਕਲੱਬ ਹੈ, ਆ ਦੁਨੀਆ ਦਾ ਚਹੇਤਾ ਹੈ, ਇਹ ਖੁਸ਼ਦੀਪ ਸਿੰਘ ਹੈ, ਇਹ ਗਿੱਲ ਪਰਿਵਾਰ ਦਾ ਨਿਰਮਲ ਸਿੰਘ ਦਾ ਪੁੱਤਰ।
ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ।
ਆਓ ਬੱਲੇ ਬੱਲੇ ਕਰਵਾ ਪਾਉਗੇ ਨਹੀਂ, ਯਾਰਾ ਵੱਜਿਆ ਹੋਇਆ, ਨੰਬਰ ਖੁਸ਼ੀ ਦਾ ਹੈ।
ਤੇ ਕਹਿੰਦੇ ਕਬੱਡੀ ਪਾ ਖੇਡ ਦੇ ਮੈਦਾਨ ਵਿੱਚ ਤੇ ਪੱਧਰੀ ਵਾਲਾ, ਪੱਧਰੀ ਵਾਲਾ, ਪੱਧਰੀ ਵਾਲਾ, ਪੱਧਰੀ ਵਾਲਾ।
ਸਰਾ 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 ਏ
ਆਓ game changer, game changer, game changer. ਪੱਧਰੀ ਵਾਲਾ ਸਿਰਾ ਲਾਈ ਜਾਂਦਾ ਹੈ। ਆਓ ਬੇਅੰਤ ਬਰਾੜ ਦਾ ਕਹਿੰਦੇ ਮਾਣ ਵਧਾਈ ਜਾਂਦਾ ਹੈ।
ਐਨ ਨੌਜਵਾਨ ਗੱਭਰੂ ਬੱਲੇ ਬੱਲੇ, ਕਬੱਡੀ ਦਾ ਸ਼ਦਾਈ ਹੈ, ਲਵ ਕਰਦਾ ਖੇਡ ਕਬੱਡੀ ਨੂੰ ਦਿਲ ਤੋਂ ਸੁੱਖੀ ਬੈਂਸ।
ਪੱਧਰੀ ਵਾਲਾ ਸਿਰਾ ਲਾਈ ਜਾਂਦਾ ਹੈ।
ਆਓ ਕਬੱਡੀ ਦੇ ਖਿਡਾਰੀਆਂ ਦਾ ਮੁੱਲ ਪਾਉਂਦਾ ਹੈ। ਆਓ ਸਾਹਮਣੇ ਇਸ ਵੇਲੇ ਨੌਜਵਾਨ ਗੱਭਰੂ ਕੋਸ਼ਿਸ਼ ਕਰਦਾ ਹੋਇਆ ਹੈ, ਸੋਨੀ ਤੇ ਮਾਲਾ, ਸੋਨੀ ਤੇ ਮਾਲਾ, 200 ਪਾਉਂਡ ਮਾਲੇ ਨੇ ਜਿੱਤ ਲਿਆ।
ਇਹ ਆਓ 200 ਕਹਿੰਦੇ ਸੁੱਖੀ ਹਰ ਜੱਫਾ 20 ਪਾਉਣ ਦਾ ਕਹਿੰਦੇ ਗਰੇਵਜੰਟ ਦੀ ਖੇਡ ਕਲੱਬ ਦਾ।
ਹਾਂ,
ਤੇ ਕਬੱਡੀ ਇਸ ਲਈ ਰਮਨੇ ਨੇ ਪਾ ਦਿੱਤੀ ਹੈ। ਲਓ ਰਮਨਾ ਇਸ ਲਈ ਮੈਦਾਨ ਦੇ ਅੰਦਰ।
ਭਿੰਦੇ ਮਾਨ ਵੱਲੋਂ ਵੀ ਖੁਸ਼ੀ ਦੇ ਜੱਫਿਆਂ ਤੇ ਮਾਨ ਸਨਮਾਨ। ਰਮਨਾ ਤੇ ਰਾਜਾ, ਰਮਨਾ ਤੇ ਰਾਜਾ, ਅੱਜ ਦੀ ਦੇਖੋ ਨਵਾਂ ਤਾਜ਼ਾ ਹੈ। ਰਮਨਾ ਤੇ ਰਾਜਾ ਭਿੜ ਗਏ ਮੇਰੇ ਵੀਰੋ। ਆਓ ਟੱਕਰ ਸਿਰੇ ਦੀ, ਨੰਬਰ ਰੇਡਰ ਦਾ ਹੈ। ਇਹ ਕੈਨੇਡਾ ਕੱਪ ਦਾ ਬੈਸਟ ਹੈ, ਜਿਵੇਂ ਕੌਡੀ ਵਿੱਚ ਚੜਾਈ ਸ਼ੀਰੇ ਸੁੱਚੇ ਅਤੇ ਖਰਾਜੀ ਦੀ, ਜਿਵੇਂ ਕੌਡੀ ਵਿੱਚ ਚੜਾਈ ਹੈ ਫਰਿਆਦ ਮਲੂਕ ਤੇ ਸ਼ਾਜੀ ਦੀ। ਧਾਕੜ ਗੋਗੜੀਆਂ ਵਾਲਾ ਹੈ, ਗੋਗੜੀਆਂ ਵਾਲਾ ਧਾਕੜ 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 ਵਾਲੀ ਗੱਲ ਕਰ ਗਿਆ।
ਆਓ ਧਾਕੜ ਨੇ ਕਮਾਲ ਕਰ ਦਿੱਤੀ ਹੈ, ਧਾਕੜ ਨੇ ਕਮਾਲ।
ਲਾਲੇ ਦਾ ਭੰਗੜਾ ਪੈਂਦਾ ਹੈ। ਆਓ ਲਾਲੇ ਦਾ
ਤਿਆਰ ਨੇ ਕੌਣ? ਸੁਰਿੰਦਰ ਮਾਨਕ ਦੀ ਟੀਮ ਦਾ, ਆ ਲੰਡਨ ਦੇ ਵਕੀਲ ਦੀ ਟੀਮ ਦਾ ਜਾਫੀ ਆ। ਕਹਿੰਦੇ ਧਾਕੜਾ ਮੇਰੇ ਮਿੱਤਰੋ, ਗੱਲ ਕਹਿੰਦੇ ਵੀ ਰਾਜਵੀਰ ਮਾਨਕ ਦੀ ਚੱਲਦੀ ਆ। ਆ ਕੰਮੇ ਔਜਲੇ ਦੀ ਟੀਮ ਆ, ਪਾਲੇ ਬਾਜਵੇ ਦੀ ਟੀਮ ਆ।
ਧਾਕੜ ਧਾਕੜ ਧਾਕੜ, ਲਾਲੇ ਦਾ ਭੰਗੜਾ ਪੈਂਦਾ ਮੇਰੇ ਵੀਰੋ।
ਆਓ ਆਤੋਏ ਗੱਭਰੂ ਆ, ਆਤੋਏ ਗੱਭਰੂ ਆ। ਮਿੱਤਰੋ, ਆ ਵੱਖਰਾ ਹੁੰਦਾ ਨਜ਼ਾਰਾ ਨੀ ਪਾਣੀ ਦੀਆਂ ਛੱਲਾਂ ਦਾ। ਆਓ ਖੜਕਦਾ ਵੇਖ ਚੋਟੀ ਦੇ ਮੱਲਾਂ ਦਾ, ਆਓ ਖੜਕਦਾ ਵੇਖ ਖੰਡਾ ਨੀ ਚੋਟੀ ਦੇ ਮੱਲਾਂ ਦਾ।
ਓ ਵਾਹ ਓਏ ਮਾਲਿਆ, ਵਾਹ ਓਏ ਮਾਲਿਆ, ਵਾਹ ਓਏ ਮਾਲਿਆ।
ਭੰਗੜਾ ਭੰਗੜਾ।